ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦਾ ਜਿਹੜਾ ਵੀਡੀਓ ਹੈ ਥੋੜਾ ਜਿਹਾ ਕੱਟੜਤਾ ਦੇ ਖਿਲਾਫ ਹੈ, ਪਰ ਸੁਨੇਹਾ ਬਹੁਤ ਵਧੀਆ ਹੈ, ਧਿਆਨ ਨਾਲ ਸੁਣੋ। ਅਸੀਂ ਮਰ ਕੇ ਸਵਰਗਾਂ ਨੂੰ ਜਾਵਾਂਗੇ, ਇਹ ਮਨ ਦੇ ਭੁਲੇਖੇ ਹੀ ਹੈ। ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਹੈ। ਰੱਬ ਸਤਿਗੁਰ ਗੋਡ ਤੇ ਰਾਮ, ਰੱਬ ਸਤਿਗੁਰ ਗੋਡ ਤੇ ਰਾਮ, ਨਾ ਮਸਜਿਦ ਨਾ ਮੰਦਰ। ਉਹ ਬੰਦਿਆ ਤੂੰ ਕਿੱਥੇ ਲੱਭਦਾ, ਸਭ ਕੁਝ ਤੇਰੇ ਅੰਦਰ। ਰੱਬ ਦੀ ਭਾਲ ਵਿੱਚ ਬੰਦੇ ਨੇ ਮੜੀਆਂ ਤੇ ਵੀ ਮੱਥੇ ਟੇਕੇ ਐ। ਜਿਹਨੂੰ ਕਹਿੰਦੇ ਹੋ ਸਵਰਗ ਜਾਂ ਨਰਕ, ਸਭ ਕੁਝ ਇੱਥੇ ਐ। ਜਿਹਨੂੰ ਕਹਿੰਦੇ ਹੋ ਸਵਰਗ ਜਾਂ ਨਰਕ, ਸਭ ਕੁਝ ਇੱਥੇ ਐ। ਧਰਮਾਂ ਦੇ ਠੇਕੇਦਾਰ ਸਾਰੇ ਸਾਨੂੰ ਲੁੱਟ ਰਹੇ ਨੇ, ਸਾਡੇ ਤੋਂ ਕੁਰਬਾਨੀਆਂ ਕਰਵਾ ਕੇ ਆਪ ਚਾਂਦੀ ਕੁੱਟ ਰਹੇ ਨੇ। ਮੱਥੇ ਟੇਕਿਆਂ ਕਿਸਮਤ ਨਹੀਂ ਬਦਲਦੀ, ਮੱਥੇ ਟੇਕਿਆਂ ਕਿਸਮਤ ਨਹੀਂ ਬਦਲਦੀ, ਕਰਮਾਂ ਦੇ ਸਾਰੇ ਲੇਖੇ ਐ। ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੈ। ਪੈਸੇ ਦੀ ਭਾਲ ਵਿੱਚ ਹਰ ਬੰਦਾ ਹੀ ਹਤਾਸ਼ ਹੈ। ਪੈਸੇ ਦੀ ਭਾਲ ਵਿੱਚ ਹਰ ਬੰਦਾ ਹੀ ਹਤਾਸ਼ ਹੈ। ਹਰ ਇੱਕ ਨੂੰ ਆਪਣੇ ਵੱਖਰੇ ਰੱਬ ਦੀ ਤਲਾਸ਼ ਹੈ, ਵੱਖਰੇ ਰੱਬ ਦੀ ਤਲਾਸ਼ ਹੈ। ਰੱਬ ਦੇ ਨੇ ਖਾਸ ਜੋ ਖੁਦ ਨੂੰ ਕਹਿੰਦੇ ਸੀ, ਜੋਧਪੁਰ ਤੇ ਸੁਨਾਰੀਆ ਦੀਆਂ ਜੇਲ੍ਹਾਂ ਵਿੱਚ ਅੱਜ ਕੱਲ ਮੈਂ ਦੇਖੇ ਐ। ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੈ। ਅਸਲੀ ਰੱਬ ਕੀ ਹੈ? ਕੁਦਰਤ। ਲਾਸਟ ਦਾ ਜਿਹੜਾ ਪੈਰਾ ਵਾ ਮੇਰਾ, ਕੁਦਰਤ ਨੂੰ ਨਮਸਕਾਰ ਹੈ। ਧਰਤੀ, ਹਵਾ ਤੇ ਪਾਣੀ ਨੂੰ ਜ਼ਹਿਰ ਬਣਨ ਤੋਂ ਰੋਕੀਏ। ਧਰਤੀ, ਹਵਾ ਤੇ ਪਾਣੀ ਨੂੰ ਜ਼ਹਿਰ ਬਣਨ ਤੋਂ ਰੋਕੀਏ। ਆਜੋ ਯਾਰੋ, ਕੁਦਰਤ ਨੂੰ ਕਹਿਰ ਬਣਨ ਤੋਂ ਰੋਕੀਏ।